ਬਿਲਕੁਲ ਇਸਾਰੇ ਇੱਕ ਨਾ ਪੁਰਾਣੇ ਬੱਸ ਸਟੈਂਡ ਖਾਲੀ ਹੋਣ ਕਰਕੇ ਨਾ ਉੱਥੇ ਸਰਿੰਜਾ ਵਗੈਰਾ ਜਾਂ ਕੁਛ ਨਦੀ ਨਸ਼ੇੜੀ ਜਿਹੜੇ ਨੌਜਵਾਨ ਨੇ ਉੱਥੇ ਸਰਿੰਜਾ ਵਗੈਰਾ ਲਗਾਉਂਦੇ ਨੇ ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਤੇ ਕੀ ਕਾਰਵਾਈ ਕੀਤੀ ਜਾਏਗੀ ਜੇ ਕੋਈ ਫੜਿਆ ਜਾਂ ਇਸ ਗੱਲ 'ਚ ਮੈਂ ਪ੍ਰੈਸ ਦਾ ਬਹੁਤ ਧੰਨਵਾਦੀ ਹਾਂ ਕਿ ਉਹ ਸਮੇਂ-ਸਮੇਂ 'ਤੇ ਸਾਡੇ ਨੋਟਿਸ 'ਤੇ ਇਦਾਂ ਦੀਆਂ ਗੱਲਾਂ ਲਿਆਉਂਦੇ ਆ ਮੈਂ ਅੱਜ ਹੀ ਪੀਸੀਆਰ ਨੂੰ ਰਾਤ ਨੂੰ ਕਹਿਣਾ ਕਿ ਉਹ ਰਾਤ ਨੂੰ ਪੀਸੀਆਰ ਜਿਹੜੀ ਉੱਥੇ ਬਾਰ-ਬਾਰ ਪੈਟਰੋਲਿੰਗ ਕਰਕੇ ਜਿਹੜਾ ਹੈਗਾ ਉੱਥੇ ਉਹਨੂੰ ਇਹੋ ਜਿਹੀ ਕੋਈ ਜਿਹੜੀ ਨਸ਼ਾ ਟਾਈਪ ਜਿਹੜਾ ਕੋਈ ਸੇਵਨ ਕਰਦੇ ਬਿਲਕੁਲ ਉਤੋਂ ਬੰਦ ਕੀਤਾ ਜਾਵੇਗਾ ਜੀ ਜੀ ਸਰ ਕੋਈ ਨੌਜਵਾਨ ਕੋਈ ਕਾਬੂ ਆ ਜਾਂਦਾ ਜਾਂ ਕੋਈ ਨਸ਼ੀਲੀਅਤ ਦਾ ਕਾਬੂ ਆ ਜਾਂਦਾ ਫਿਰ ਉਹ ਕੀ ਐਕਸ਼ਨ ਲਿਆ ਜਾਏ ਉਹਦੇ ਚ ਅਸੀਂ ਜਿਹੜਾ ਹੈਗਾ ਜੀ 27 ਐਨਡੀਪੀ ਸੈਕਟ ਦੇ ਜਿਹੜਾ ਤਹਿਤ ਜੇਕਰ ਕੋਈ ਪੀਂਦਾ ਫੜਿਆ ਗਿਆ ਤਾਂ ਅਸੀਂ ਪਰਚਾ ਦਵਾਂਗੇ ਪਲੱਸ ਇੱਕ ਨਵਾਂ ਸਾਡਾ ਮਾਨਯੋਗ ਸਾਡੇ ਜਿਹੜੇ ਡੀਜੀਪੀ ਸਾਹਿਬ ਐਸਐਸਪੀ ਸਾਹਿਬ ਨੇ ਉਹਨਾਂ ਨੇ ਇੱਕ ਨਵਾਂ ਤਰੀਕਾ ਚਲਾਇਆ ਕਿ ਜਦੋਂ ਅਸੀਂ 27 ਐਨਡੀਪੀ ਸੈਕਟ ਦੇ ਪਰਚਾ ਦਵਾਂਗੇ ਤੇ 64 ਏ ਦੇ ਤਹਿਤ ਅਸੀਂ ਉਹਨਾਂ ਬੱਚਿਆਂ ਦਾ ਜਿਹੜਾ ਟ੍ਰੀਟਮੈਂਟ ਵੀ ਜਸ ਸਬਕ ਕੋ ਰਕਮੈਂਡ ਕਰਾ ਕੇ ਜਿਹੜਾ ਹੈਗਾ ਉਹ ਕਰਾਵਾਂਗੇ ਤਾਂ ਜੋ ਬੱਚੇ ਜਿਹੜੇ ਨਸ਼ੇ ਤੋਂ ਵੱਸ ਸਕਣ ਸਰ ਕੀ ਕੀ ਉਪਰਾਲੇ ਕੀਤੇ ਜਾ ਰਹੇ ਪੁਲਸ ਵੱਲੋਂ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਰੱਖਣ ਲਈ ਜਿਵੇਂ ਤੁਸੀਂ ਕੈਂਪ ਲਗਾ ਰਹੇ ਹੋ ਜਾਂ ਹੁਣੇ ਤੁਸੀਂ ਦੱਸਿਆ ਕਿ ਜੇ ਕੋਈ ਐਡਿਕਟਿਡ ਫੜਾਇਆ ਜਾਂਦਾ ਤੇ ਉਹਦਾ ਇਲਾਜ ਵੀ ਕਰਾਇਆ ਜਾਏਗਾ ਇਸ ਤਰ੍ਹਾਂ ਦੇ ਅਸੀਂ ਇੱਥੇ ਦੇਖੋ ਸਮੇਂ-ਸਮੇਂ ਸਰ ਕੋਈ ਸਪੋਰਟਸ ਐਕਟੀਵਿਟੀ ਕਰਾਈ ਪਹਿਲਾਂ ਫਿਰ ਅਸੀਂ ਹੁਣ ਜਿੱਦਾਂ ਅਸੀਂ ਕਲਚਰ ਪ੍ਰੋਗਰਾਮ ਕਰਾਇਆ ਤੇ ਅਸੀਂ ਕੈਂਪ ਵੀ ਲਾਉਂਦੇ ਆ ਅਸੀਂ ਮੱਲਿਆ ਚ ਵੀ ਜਾ ਕੇ ਕਰਦੇ ਆ ਹੁਣ ਸ਼ਾਇਦ ਥੋੜੇ ਟਾਈਮ ਤੱਕ ਅਸੀਂ ਇੱਕ ਹੋਰ ਬਹੁਤ ਵਧੀਆ ਸਾਰਿਆਂ ਦੇ ਨਾਲ ਰਲ ਕੇ ਤੁਹਾਡੇ ਨਾਲ ਵੀ ਰਲ ਕੇ ਅਸੀਂ ਇੱਕ ਬਹੁਤ ਵਧੀਆ ਕਰਨ ਲੱਗੇ ਆਂ ਵੀ ਹਫਤੇ ਜਾਂ 15 ਦਿਨ ਚ ਇੱਕ ਅਸੀਂ ਇਦਾਂ ਦਾ ਬਾਜ਼ਾਰ 'ਚ ਜਾਂ ਮਹੱਲੇ 'ਚ ਇਦਾਂ ਦਾ ਇੱਕ ਸਪੋਰਟਸ ਐਕਟੀਵਿਟੀ ਕਰਾਇਆ ਕਰਾਂਗੇ ਜਿਹਦੇ ਨਾਲ ਲੋਕ ਜਾਂ ਬੱਚੇ ਪ੍ਰਭਾਵਿਤ ਹੋਣਗੇ ਔਰ ਇੱਕ ਅਸੀਂ ਇਹਦੇ 'ਚ ਹੋਰ ਪਲੱਸ ਕੀਤਾ ਆ ਤੇ ਸਾਡੀਆਂ ਲੜਕੀਆਂ ਜਿਹੜੀਆਂ ਪੁਲਿਸ ਵਾਲੀਆਂ ਨੇ ਉਹ ਮਹੱਲਿਆਂ 'ਚ ਜਾਣਗੀਆਂ ਔਰਤਾਂ ਨੂੰ ਮਿਲਣਗੀਆਂ ਲੇਡੀਜ਼ ਨੂੰ ਪੁੱਛ ਕੇ ਦੱਸਿਆ ਕਰਨ ਗਿਆ ਵੀ ਕਿੰਨਾ ਦਾ ਬੱਚਾ ਡਰਗਸ ਲੈਂਦਾ ਤੇ ਉਹਨਾਂ ਦੇ ਅਸੀਂ ਹੈਲਪ ਕਰਾਂਗੇ ਸਾਡਾ ਮੇਨ ਮਕਸਦ ਹੈਗਾ ਵੀ ਜਿਸ ਚੀਜ਼ ਨੂੰ ਕੋਈ ਖਰੀਦਣ ਵਾਲਾ ਨਹੀਂ ਰਹੇਗਾ ਤਾਂ ਉਹ ਚੀਜ਼ੇ ਵਿਕੇਗੀ ਕਿਤਾ ਹੈਰੋਇਨ ਨੂੰ ਰੋਕਣ ਲਈ ਚਿੱਤੇ ਨੂੰ ਰੋਕਣ ਲਈ ਸਾਡੇ ਕੋਲ ਸਭ ਤੋਂ ਜਿਹੜਾ ਵਧੀਆ ਰਸਤਾ ਹੈ ਉਹ ਇਹੋ ਹੀ ਆ ਵੀ ਅਸੀਂ ਕਸਟਮਰ ਜਿਹੜਾ ਨਾ ਉਹਨੂੰ ਖਤਮ ਕਰਨਾ ਚਾਹੀਦਾ ਸਰ ਕੀ ਰਿਸਪੌਂਸ ਰਿਹਾ ਹੁਣ ਤੱਕ ਤੁਹਾਡੀ ਐਕਟੀਵਿਟੀ ਦਾ ਤੇ ਅਗਾਂਹ ਵਾਲੇ ਸਮੇਂ ਦੀ ਕੀ ਉਮੀਦ ਹੈ ਕਿੰਨਾ ਕੁ ਰਿਸਪੌਂਸ ਦੇਗਾ ਉਹ ਬਹੁਤ ਵਧੀਆ ਜੀ ਲੋਕ ਸਾਡਾ ਬਹੁਤ ਸਾਥ ਦੇ ਰਹੇ ਨੇ ਸਪੈਸ਼ਲ ਤੁਸੀਂ ਪ੍ਰੈਸ ਵਾਲੇ ਬੜਾ ਸਾਥ ਦੇ ਰਹੇ ਹੋ ਆ ਇਵਨ ਹੁਣ ਤਾਂ ਸਾਨੂੰ ਪੋਲੀਟਿਕਲ ਆਰਮੀ ਬੀਐਸਐਫ ਇਹ ਸਾਰਾ ਹੀ ਸਾਡਾ ਸਾਥ ਦੇਣ ਲੱਪੇ ਸਕੂਲਾਂ ਵਾਲੇ ਸਾਡਾ ਸਾਥ ਦੇ ਰਹੇ ਨੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਹਾਂ ਜੀ ਆ ਇੱਕ ਗੱਲ ਮੈਂ ਜ਼ਰੂਰ ਕਵਾਂਗਾ ਜਿਹੜੇ ਆਮ ਲੋਕ ਨੇ ਖਾਸ ਕਰਕੇ ਜਿਨ੍ਹਾਂ ਦੇ ਬੱਚੇ ਇਸ ਵਿੱਚ ਪੈ ਗਏ ਨੇ ਉਹ ਸਾਡੇ ਤੱਕ ਕੋਚੰਗ ਵਿੱਚ ਕੋਈ ਸੰਕੋਚ ਨਾ ਕਰਨ ਕੋਈ ਤੇ ਨਾ ਵਰਤਨ ਜਿੰਨੀ ਜਲਦੀ ਹੋ ਸਕਦਾ ਸਾਡੇ ਨਾਲ ਸੰਪਰਕ ਕਰਕੇ ਸਾਡੀ ਮਦਦ ਲੈਣ ਇੱਕ ਸਰ ਆਮ ਲੋਕਾਂ ਚ ਵੀ ਧਾਰਨਾ ਹੈ ਜਿਵੇਂ ਦੀ ਦੱਸਿਆ ਕਰੋ ਕਰਨ ਕਿ ਸ਼ਾਇਦ ਜੇ ਆਪਾਂ ਪੁਲਿਸ ਨੂੰ ਦੱਸਾਂਗੇ ਜਾਂ ਇਨਫੋਰਮੇਸ਼ਨ ਦਵਾਂਗੇ ਕਾਨੂੰਨ ਅਸਾ ਤਸਕਰਾਂ ਹਾਡੇ ਤੇ ਕੋਈ ਮਤਲਬ ਨੁਕਸਾਨ ਨਾ ਕਰਨ ਤੇ ਸਾਡੇ ਤੇ ਹਮਲਾ ਨਾ ਕਰਨ ਇਸ ਤਰ੍ਹਾਂ ਨਾਮ ਗੁਪਤ ਰੱਖਿਆ ਜਾਂਦਾ ਇਸ ਤਰ੍ਹਾਂ ਦਾ ਕੁਝ ਨਾਂ ਵੀ ਗੁਪਤ ਰੱਖਿਆ ਜਾਂਦਾ ਜੀ ਤਾਂ ਜਿਹੜੇ ਤਸਕਰ ਨੇ ਉਹਨਾਂ ਨੂੰ ਤਾਂ ਸਾਡੀ ਡਾਇਰੈਕਟ ਵਾਰਨਿੰਗ ਹੀ ਆ ਅਪੀਲ ਤਾਂ ਉਹਨਾਂ ਨੂੰ ਹੋ ਨਹੀਂ ਸਕਦੀ ਉਹਨਾਂ ਨੂੰ ਡਾਇਰੈਕਟ ਵਾਰਨਿੰਗ ਆ ਕਿ ਜੇਕਰ ਕਿਸੇ ਨੇ ਇਦਾਂ ਕਿਸੇ ਨੂੰ ਧਮਕਾਇਆ ਜਾਂ ਧਮਾਇਆ ਤੇ ਉਹ ਮੁੜ ਕੇ ਜੇਲ੍ਹ ਦੇ ਵਿੱਚ ਹੀ ਲੰਮਾ ਸਮਾਂ ਰਹੇਗਾ ਠੀਕ ਹੈ ਵਗੈਰਾ ਵਾਸਤੇ ਸੀਲ ਕੀਤੇ ਜਾ ਰਹੀਆਂ ਇਹ ਨਿਸ਼ਾਦਸ ਤੋਂ ਵੱਡੇ ਪ੍ਰੋਫਾਈਲੀਆਂ ਸੀ ਬਹੁਤ ਜ਼ਿਆਦਾ ਸੀਲ ਕਰਤੀਆਂ ਜੀ ਔਰ ਗਰਦਾਸਪੁਰ ਦਾ ਇਹ ਇੱਕ ਪਿੱਟ ਕੇਸ ਸੀ ਜਿਹੜਾ ਸ਼ਾਇਦ ਪੰਜਾਬ ਚ ਡਿਸਟ੍ਰਿਕਟ ਪੁਲਿਸ ਨੂੰ ਪਹਿਲੀ ਵਾਰੀ ਤਿਆਰ ਕੀਤਾ ਗਿਆ ਉਹ ਸਾਡਾ ਉਹ ਵੀ ਕੇਸ ਮੈਨੂੰ ਲੱਗਦਾ 2-4 ਦਿਨ ਦੇ ਵਿੱਚ ਜਿਹੜਾ ਹੈਗਾ ਪਾਸ ਹੋ ਚੱਲਿਆ ਤੇ ਇਹ ਬੜੀ ਮਾਣ ਦੀ ਗੱਲ ਹੋਈਗੀ ਕਿ ਉਹ ਗਰਦਾਸਪੁਰ ਦਾ ਕੇਸ ਹੁਣ ਤੁਹਾਡੇ ਬਾਹਰੀਆਂ ਸਟੇਟਾਂ ਜਾਂ ਵਾਲਿਆਂ ਨੇ ਵੀ ਸਾਡਾ ਉਹ ਕੇਸ ਮੰਗਿਆ ਉਹ ਸਾਰਾ ਜਿਹੜਾ ਮਾਨਜੋਗ ਸਾਡੇ ਐਸਐਸਪੀ ਸਾਹਿਬ ਦੀ ਸੁਪਰਵਾਈਜ਼ਨ ਚ ਉਹਨਾਂ ਨੇ ਮੇਰੀ ਡਿਊਟੀ ਲਈ ਮੇਰੀ ਟੀਮ ਨੇ ਉਹ ਫਰਸਟ ਕੰਮ ਜਿਹੜਾ ਹੈਗਾ ਡਿਸਟ੍ਰਿਕਟ ਪੁਲਿਸ ਨੂੰ ਕੀਤਾ ਆ ਤੇ ਆਸ ਆ ਜਦੋਂ ਬੰਦੇ ਨજરਬੰਦ ਹੋਣ ਲੱਗ ਪਣਗੇ ਪ੍ਰਾਪਰਟੀਆਂ ਸੀਲ ਹੋ ਜਾਣਗੀਆਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਜਿੰਨੇ ਇਸ ਜਿਹੜੇ ਡਰੱਗਸ ਤੋਂ ਪ੍ਰਾਪਰਟੀ ਬਣਾਉਂਦੇ ਆ ਉਹ ਫਿਰ ਜਦੋਂ ਉਹਨਾਂ ਕੋਈ ਰਹਿਣੀ ਨਹੀਂ ਤੇ ਉਹ ਵੀ ਸਮਗਲਿੰਗ ਕਰਨੀ ਹਟ ਜਾਣਗੇ ਠੀਕ ਹੈ ਥੈਂਕ ਯੂ ਜੀ